ਹਰਿਆਣਾ ਸਰਕਾਰ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਅਜਿਹਾ ਪੜਕਾਉ ਬਿਆਨ ਦੇ ਦਿੱਤਾ ਤੇ ਜਿਸ ਤੋਂ ਬਾਅਦ ਹੁਣ ਜਥੇਬੰਦੀਆਂ ਪੜਕੁੱਟੀਆਂ ਨਜ਼ਰ ਆ ਰਹੀਆਂ ਨੇ ਦੱਸਦੀ ਕਿ ਉੱਥੇ ਹੁਣ ਸਰਵਣ ਸਿੰਘ ਭੰਦੇੜ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਮਨੋਹਰ لال ਖੱਟਰ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਉਹ ਬਹੁਤ ਗਲਤ ਹੈ ਸ਼ੰਭੂ ਬਾਡਰ ਦੇ ਉੱਤੇ ਜੋ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਉਹ ਅਸਲੀ ਨੇ ਦਰਸਲ ਉਹ ਨਕਲੀ ਜਥੇਬੰਦੀਆਂ ਨੇ ਤੇ ਜਿਨ੍ਹਾਂ ਦੇ ਵੱਲੋਂ ਸਿਰਫ ਔਰ ਸਿਰਫ ਕਾਨੂੰਨ ਵਿਵਸਥਾ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਇਹ ਬਿਆਨ ਦਿੱਤਾ ਗਿਆ ਤੇ ਹੁਣ ਇਹ ਬਿਆਨ ਸੁਣ ਕੇ ਕਿਸਾਨ ਪੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਨੂੰ ਲੈ ਕੇ ਉੱਥੇ ਹੀ ਅੱਜ ਰੇਰ ਰੋਕ ਅੰਦੋਲਨ ਫਿਰ ਤੋਂ ਹੋਣ ਜਾ ਰਿਹਾ ਤੇ ਜਿਸ ਦੇ ਵਿੱਚ ਸਰਵਣ ਸਿੰਘ ਪੰਦੇੜ ਦੇ ਵੱਲੋਂ ਜਥੇਬੰਦੀ ਨੇ ਇੱਕ ਵੱਡੀ ਅਪੀਲ ਕੀਤੀ ਗਿਆ ਪਰ ਮੁੱਦੇ ਨੂੰ ਲੈ ਕੇ ਸੁਣੋ ਨਾ ਸਰਵਣ ਸਿੰਘ ਪੰਦੇੜ ਦਾ ਹੋਰ ਕੀ ਕਹਿਣਾ ਹੈ ਮੈਂ ਸਰਵਣ ਸਿੰਘ ਪੰਦੇੜ ਦੇਵੀदासਪੁਰਾ ਤੋਂ ਬੋਲ ਰਿਹਾ ਜਿੱਥੇ ਸਾਡਾ ਪੰਜਾਬ ਸਰਕਾਰ ਨੂੰ ਲੈ ਕੇ ਰੇਲ ਰੋਕੋ ਅੱਜ ਪੰਜਾਬ ਦੀਆਂ ਮੰਗਾਂ ਲੈ ਕੇ ਅਸੀਂ 12 ਵਜੇ ਤੱਕ ਅਲਟੀਮੇਟਮ ਦਿੱਤਾ ਵੀ ਸਾਡੇ ਨਾਲ ਬਹਿ ਕੇ ਨਿਬੜਜੋ ਜਿਵੇਂ ਪ੍ਰਾਲੀ ਵਾਲਾ ਮਸਲਾ ਵਾ ਸੀ ਪਰਾਂ ਨੂੰ ਮਾਪ ਜਾ ਹੈਗਾ ਹੋਰ ਮੰਗਾ ਹੈਗੀਆਂ ਸਾਡੇ ਜਿਹੜਾ ਇਸ ਵੇਲੇ ਖੱਟਰ ਸਾਹਿਬ ਦਾ ਬਿਆਨ ਮੀਡੀਆ ਵਿੱਚ ਚੱਲ ਰਿਹਾ ਹੈਗਾ ਜਿਹੜੇ 9.5 ਸਾਲ ਹਰਿਆਣੇ ਦੇ ਸੀਐਮ ਰਹੇ ਨੇ ਅਸ ਵੇਲੇ ਕੇਂਦਰੀ ਮੰਤਰੀ ਨੇ ਜੋ ਕੁਝ ਉਹਨਾਂ ਨੇ ਬੋਲਿਆ ਵੀ ਅਸੀਂ ਜਿਹੜੀ ਭਾਰੀ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਰੋਕਿਆ ਹੈਗਾ ਔਰ ਇਹਦੇ ਨਾਲ ਕਹਿ ਰਹੇ ਵੀ ਹਰਿਆਣੇ ਦੇ ਲੋਕ ਖੁਸ਼ ਹੋ ਗਏ। ਇਹੀ-ਇਹੀ ਕਹਿੰਦੇ ਸੀ ਵਪਾਰੀਆਂ ਨੂੰ ਵੇਖੋ ਸੱਚ ਮੂੰਹ ਤੋਂ ਨਿਕਲ ਹੀ ਆਇਆ ਨਾ ਕਿ ਇਹ ਲੋਕ ਰੋਕਣ ਵਾਲੇ ਨੇ। ਟਰਾਂਸਪੋਰਟਰਾਂ ਨੂੰ ਕੋਈ ਆਮ ਜਨਤਾ ਨੂੰ ਇੰਨਾ ਨੇ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਵੱਡਾ ਨੁਕਸਾਨ ਕੀਤਾ ਹੈਗਾ। ਇਹੀ ਖੱਟਰ ਸਾਹਿਬ ਨੇ ਜਿਨ੍ਹਾਂ ਦੇ ਉਪਦਰਵੀ ਬਿਆਨ ਪਹਿਲਾਂ ਵੀ ਆ ਚੁੱਕੇ ਆ ਪਹਿਲੇ ਅੰਦੋਲਨ 'ਚ ਵੀ ਕਹਿੰਦੇ ਸੀਗੇ ਕਿ 100-150 ਬੰਦਾ ਇਕੱਠਾ ਹੋ ਜੋ ਡਾਂਗਾ ਚ ਫੜ ਲੋ। ਜੇ ਕਿਤੇ ਕਿਸਾਨ ਮਿਲਦੇ ਆ ਤੇ ਡਾਂਗ ਫੇਰੋ ਰੱਜ ਕੇ ਔਰ ਜੇ ਜੇਲ ਜੂਲ ਹੋ ਜੂਗੀ ਤੇ ਵੱਡੇ ਲੀਡਰ ਬਣ ਕੇ ਨਿਕਲੋਗੇ ਫਿਰ ਉਹਨਾਂ ਨੇ ਆਪਣੇ ਬਿਆਨ ਤੇ ਮਾਫੀ ਮੰਗੀ ਸੀ। ਇਹੀ ਖੱਟਰ ਸਾਹਿਬ ਨੇ ਜਿਨ ਜਿਨ੍ਹਾਂ ਨੇ ਜਿਨ੍ਹਾਂ ਨੇ ਸ਼ਹੀਦ ਸੁਸ਼ੀਲ ਕੁਮਾਰ ਸੁਸ਼ੀਲ ਕਾਂਜਲਾ ਜੀ ਨੂੰ ਸ਼ਹੀਦ ਕੀਤਾ ਸੀ ਉਹਨਾਂ ਦੇ ਐਸਟੀਐਮ ਨੇ ਕਿਹਾ ਸੀ ਵੀ ਸਿਰ ਤੇ ਡਾਂਗਾ ਮਾਰੋ। ਤੋਂ ਉਹਨਾਂ ਦੇ ਬਿਆਨ ਨਾਲ ਹੀ ਉਹ ਬੜੇ ਮਸ਼ਹੂਰ ਨੇ। ਤੋਂ ਇਸ ਕਰਕੇ ਬਿਆਨਬਾਜ਼ੀ ਹਰਿਆਣੇ ਦੇ ਇਲੈਕਸ਼ਨਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਸਾਦੇ ਮੁੱਦਿਆਂ ਨੂੰ ਡੀਰੇਲ ਕਰ ਲਈ ਕਿਸਾਨਾਂ ਦੇ ਅਕਸ਼ ਨੂੰ ਖਰਾਬ ਕਰ ਲਈ ਇੱਕ ਬੰਨੇ ਸ਼ਿਵਰਾ ਚੌਹਰਾਨ ਕਹਿ ਰਿਹਾ ਸੀ ਤੱਕ ਕਿਸਾਨਾਂ ਨਾ ਮੀਟੀਆਂ ਕਰ ਰਹੇ ਆ ਉਹ ਵੀ ਟਾਈਮਸ ਕੰਟਰੋਲ ਕਰਦਾ ਇਹ ਸਾਰਾ ਕੁਝ ਗਿੰਮਿਥਕੇ ਹੋ ਰਿਹਾ ਹਰਿਆਣੇ ਦੇ ਲੋਕ ਖੱਟਰ ਸਾਹਿਬ ਨੂੰ 8 ਅਕਤੂਬਰ ਤੱਕ ਜਵਾਬ ਆਜਣਾ 5 ਅਕਤੂਬਰ ਨੂੰ ਜਵਾਬ ਮਿਲ ਜਾਣਾ 8 ਅਕਤੂਬਰ ਨੂੰ ਆਜਣਾ ਵੀ ਖੱਟਰ ਸਾਹਿਬ ਦੇ ਫੈਸਲੇ ਨਾਲ ਹਰਿਆਣਾ ਖੁਸ਼ ਆ ਕਿ ਨਹੀਂ ਖੁਸ਼ ਆ ਪਹਿਲੋਂ ਅਨਲ ਅਨਲ ਵਿੱਚ ਜੀ ਉਹਨਾਂ ਸੱਚ ਬੋਲਦਾ ਸੀ ਵੀ ਜੋ ਬਾਰਡਰਾਂ ਤੇ ਗੋਲੀ ਚੱਲੀ ਆ ਜੋ ਕਰੀ ਵੀ ਹੋਇਆ ਮੈਂ ਉਹਦੀ ਜ਼ਿੰਮੇਵਾਰੀ ਤੋਂ ਭੱਜਦਾ ਨਹੀਂ ਹੈਗਾ ਤੋ ਹੁਣ ਖੱਟੜ ਸਾਹਿਬ ਨੇ ਸ਼ਹੀਦ ਸੁਭ ਕਰਨ ਦੇ ਕਤਲ ਨਾਲ ਹੱਥ ਰੰਗੇ ਆ ਜੋ ਜ਼ੁਲਮ ਬੜਰਾਂ ਤੇ ਹੋਏ ਤੇ ਮੂੰਹ ਦੇ ਵਿੱਚੋਂ ਸੱਚ ਨਿਕਲ ਗਿਆ ਪਾਪ ਦਾ ਘੜਾ ਭਰ ਚੁੱਕਾ ਤੋ ਭੱਜਾ ਵਾ ਹੁਣ ਤੇ ਸਾਰਾ ਕੋ ਸੱਚ ਲੋਕਾਂ ਦੇ ਸਾਹਮਣੇ ਆ ਜਾਣਾ ਜਿਹੜਾ ਕੰਗਨੌਰ ਨਾਲ ਜੀ ਕਹਿ ਰਹੀ ਨਹੀਂ ਵੀ ਮੇਰਾ ਇਹ ਨਿੱਜੀ ਬਿਆਨ ਹੈ ਕੱਲ ਵਾਲਾ ਤੋ ਕੰਗਨੌਰ ਜਔਰ ਜੀ ਐਮਪੀ ਨੇ ਨਿੱਜੀ ਕਿਹਾ ਉਹਨਾਂ ਦਾ ਗਲਤ ਬਿਆਨ ਸੱਚ ਨਹੀਂ ਹੋ ਜਣਾ ਜਿਸ ਮੁੱਦੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਮਾਫੀ ਮੰਗ ਚੁੱਕੇ ਹੋਣ ਜਿਸ ਮੁੱਦੇ ਤੇ ਸਰਕਾਰ ਤੇ ਭਾਜਪਾ ਪਿੱਛੇ ਚਲ ਚੁਕਿ ਉਹਨਾਂ ਦੀ ਚੁਣੀ ਹੋਈ ਐਮਪੀ ਬਿਆਨ ਦੇਵੇ ਉਹਦੇ ਖਿਲਾਫ ਪਾਰਟੀ ਦੀ ਜਾਂਚਤਾ ਕਾਰਵਾਈ ਬੰਦ ਹੀ ਹੈਗੀ ਆ ਪਰ ਸਾਨੂੰ ਪਤਾ ਵਾ ਵੀ ਗਿਣਮਿਤ ਕੇ ਭਾਜਪਾ ਸਾਰੇ ਬਿਆਨ ਦਵਾ ਰਹੀ ਹੈਗੀ ਆ ਤੇ ਜੇ 5 ਅਕਤੂਬਰ ਤੋਂ ਇਹ ਬਿਆਨਬਾਜ਼ੀ ਐ ਇਦਾਂ ਜਾਰੀ ਰਹੂਗੀ ਫਿਰ ਇਹ ਮਹਾਰਾਸ਼ਟਰ ਦੀ ਇਲੈਕਸ਼ਨ ਨੂੰ ਵੀ ਸਾਹਮਣੇ ਦੇ ਕੇ ਕੀਤੀ ਜਾਊਗੀ ਤੋਂ ਇਹ ਹਰਿਆਣੇ ਦੇ ਲੋਕਾਂ ਨੇ ਆਉਣ ਵਾਲੇ ਸਮੇਂ ਤੇ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਵਾ ਔਰ ਸਾਰਾ ਦੇਸ਼ ਜਾਣਦਾ ਹੈਗਾ ਵਾ ਕਿ ਕੌਣ ਕਿਸਾਨ ਨੇ ਤੇ ਕੌਣ ਅਖੌਤੀ ਲੋਕਤੰਤਰ ਦੇ ਚੁਣੇ ਹੋਏ ਨਮਾਇंदे ਨੇ ਜਿਹੜੇ ਪਰਦੇ ਦੇ ਪਿੱਛੇ ਬੁਰਕੇ ਦੇ ਪਿੱਛੇ ਡਿਕਟੇਟਰਸ਼ਿਪ ਕਰਦੇ ਨੇ ਔਰ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰਦੇ ਨੇ